ਇੱਕ ਫਾਰਮ ਸਾਡਾ ਇਹ ਹੋ ਗਿਆ।
ਹਾਂਜੀ।
ਇੱਕ ਸਾਡਾ ਮੋਹਾਲੀ ਹੈ।
ਇੱਕ ਮੋਹਾਲੀ ਹੋ ਗਿਆ ਜੀ, ਹਾਂਜੀ।
ਹਾਂਜੀ, 2 farm ਹੋ ਗਏ।
ਠੀਕ ਹੈ ਜੀ, ਇੱਥੇ ਤੁਸੀਂ ਸਮਾਂ ਹੋ ਗਿਆ ਜੀ?
9 ਸਾਲ ਹੋ ਗਏ ਜੀ।
9 ਸਾਲ ਹੋ ਗਏ ਜੀ।
ਹਾਂਜੀ, ਪਹਿਲਾਂ ਅਸੀਂ ਮਈਆਂ ਦਾ ਫਾਰਮ ਚਾਲੂ ਕਰੇ ਪਿੰਡ ਘਰੇ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਹੈ ਜੀ ਸਿੱਧਾ, ਹੋਰ ਸੁਣਾਓ। ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਚੱਕ ਬਖਤੂ, ਤਾਂ ਬਾਈ ਬਿੰਦਰ ਦੇ ਫਾਰਮ ਤੇ। ਬਿੰਦਰ ਉਹ ਇਨਸਾਨ ਆ ਜਿਹਨੇ ਥੋੜੇ ਸਮੇਂ ਦੇ ਵਿੱਚ 7 ਤੋਂ 9 ਸਾਲਾਂ ਦੇ ਵਿੱਚ ਬਹੁਤ ਤਰੱਕੀ ਕੀਤੀ। ਇੱਥੇ ਫਾਰਮ ਦੇ ਨਾਲ ਨਾਲ ਇੱਕ ਮੋਹਾਲੀ ਸ਼ਹਿਰ ਦੇ ਵਿੱਚ ਫਾਰਮ ਖੜਾ ਕਰਤਾ ਵੱਡਾ, 250 ਗਾਂ ਦੇ ਲਗਭਗ ਵਾਲਾ।
ਕਰ ਲਓ ਤੁਸੀਂ ਕੰਮ ਹੁਣ ਪੁੱਤ।
ਤਾਂ ਅੱਜ ਜਾ ਕੇ ਤਾਂ ਤੁਹਾਨੂੰ ਨਾਲੇ ਇੱਥੇ ਵੀ ਬਾਪੂ ਨਾਲ, ਇੱਥੇ ਬਿੰਦਰ ਦੇ ਪਿਤਾ ਜੀ ਅੱਜ ਤੇ ਬਿੰਦਰ ਆਪ ਮੋਹਾਲੀ ਵਾਲੇ ਫਾਰਮ ਤੇ ਸੀ, ਤਾਂ ਅੱਜ ਫਾਰਮ ਨੂੰ ਸ਼ੂਟ ਕਰਨ ਆਏ ਸੀਗੇ ਤੇ ਬਾਈ ਦੇ ਤੁਹਾਨੂੰ ਫਾਰਮ ਬਾਰੇ ਵੀ ਦਿਖਾਉਣੇ ਆ। ਤਾਂ ਬਾਈ ਦੱਸਦੇ ਆ, ਬਾਪੂ ਨਾਲ ਵੀ ਗੱਲਬਾਤ ਕਰਦੇ ਆ ਵੀ ਕਿਹੜੇ ਸਮੇਂ ਦੇ ਵਿੱਚੋਂ ਕਦੋਂ ਚੱਲੇ ਆ, ਤਾਂ ਕਿਹੜੇ ਲੋੜ ਤੇ ਚੱਲੇ ਆ, ਹਨਾ, ਤਾਂ ਵੀ ਦੋ ਫਾਰਮ ਸ਼ੁਰੂ ਕੀਤਾ। ਆਪਾਂ ਸਾਰੀ ਗੱਲਬਾਤ ਕਰਾਵਾਂਗੇ। ਬਾਕੀ ਤੁਸੀਂ ਦੇਖੋ, ਹਰ ਅਲੱਗ-ਅਲੱਗ ਪੋਰਸ਼ਨ ਬਣੇ ਹੋਏ ਆ, ਛੋਟੀਆਂ ਤੋਂ ਲਾ ਕੇ, ਵੱਡੀਆਂ ਤੋਂ ਲਾ ਕੇ। ਇੱਥੇ ਜ਼ਿਆਦੇ ਇਹਨਾਂ ਦੀਆਂ ਜਿਹੜੀਆਂ ਫੀਮੇਲਾਂ ਛੋਟੀਆਂ ਸੂਣ ਤੱਕ, ਤਾਂ ਉਹ ਜ਼ਿਆਦੇ ਤਿਆਰ ਕਰਦੇ ਆ। ਤੇ ਤੁਸੀਂ ਦੇਖ ਸਕਦੇ ਆ ਇੱਧਰ ਵੀ। ਤਾਂ ਉਸ ਤੋਂ ਬਾਅਦ ਬਾਪੂ ਨਾਲ ਗੱਲਬਾਤ ਵੀ ਕਰਦੇ ਰਵਾਂਗੇ ਤੇ ਨਾਲੇ ਜਾਣਕਾਰੀ ਆਪਾਂ ਲੈਂਦੇ ਰਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਹੈ ਜੀ?
ਸਭ ਠੀਕ ਠਾਕ ਹੈ ਜੀ।
ਬਾਪੂ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਫਾਰਮ ਤੋਂ ਸਟਾਰਟ ਕਰਦੇ ਹਾਂ ਜੀ। ਆਪਣੇ ਅੱਜ ਫਾਰਮ ਨੂੰ ਕਿੰਨਾ ਸਮਾਂ ਹੋ ਗਿਆ ਜੀ?
9 ਸਾਲ ਹੋ ਗਏ ਜੀ।
9 ਸਾਲ ਹੋ ਗਏ ਜੀ।
ਹਾਂਜੀ, ਪਹਿਲਾਂ ਅਸੀਂ ਮਈਆਂ ਦਾ ਫਾਰਮ ਚਾਲੂ ਕਰੇ ਪਿੰਡ ਘਰੇ।
ਅੱਛਾ ਜੀ।
ਹਾਂ, ਸਾਡੇ ਕੋਲੇ ਅੱਧਾ ਕਿੱਲਾ ਥਾਂ ਘਰੇ ਹੈਗਾ।
ਘਰੇ ਆ ਜੀ।
ਹਾਂ, ਤੇ ਉੱਥੋਂ ਅਸੀਂ ਮਈਆਂ ਦਾ ਸਟਾਰਟ ਕਰਕੇ ਉਦੋਂ ਪਿੱਛੋਂ ਅਸੀਂ ਗਾਈਆਂ 'ਚ ਵੜ ਗਏ।
ਅੱਛਾ ਜੀ, ਪਹਿਲਾਂ ਮੱਝਾਂ ਤੋਂ ਸਟਾਰਟ ਕੀਤਾ, ਫਿਰ ਗਾਵਾਂ 'ਚ ਆ ਗਏ।
ਮਈਆਂ ਵੇਚਣ ਲੱਗੇ, ਗਾਈਆਂ 'ਚ ਵੜ ਗਏ।
ਗਾਵਾਂ 'ਚ ਆ ਗਏ ਜੀ।
ਹਾਂ, ਇੱਕ ਮੈਂਸ ਅਸੀਂ ਰੱਖਦੇ ਹਾਂ ਘਰੇ।
ਅੱਛਾ ਜੀ, ਇੱਕ ਮੈਂਸ ਦੁੱਧ ਪੀਣ ਨੂੰ ਰੱਖਦੇ ਆ।
ਤੇ ਗਾਈਆਂ ਸਾਡਾ ਇੱਕ ਫਾਰਮ ਸਾਡਾ ਇਹ ਹੋ ਗਿਆ।
ਹਾਂਜੀ।
ਇੱਕ ਸਾਡਾ ਮੋਹਾਲੀ ਹੈ।
ਇੱਕ ਮੋਹਾਲੀ ਹੋ ਗਿਆ ਜੀ, ਹਾਂਜੀ।
ਹਾਂਜੀ, 2 farm ਹੋ ਗਏ।
ਠੀਕ ਹੈ ਜੀ, ਇੱਥੇ ਤੁਸੀਂ ਦੇਖਦੇ ਆ, ਮੋਹਾਲੀ ਵਾਲਾ ਬਿੰਦਰ ਬਾਈ ਦੇਖਦਾ?
ਮੋਹਾਲੀ ਵਾਲਾ ਬਿੰਦਰ ਬਾਈ ਦੇਖਦਾ।
ਓਕੇ ਜੀ, ਓਕੇ।
ਹਾਂ।
ਤੇ ਹੁਣ ਆਪਣੇ ਕੋਲੇ ਕੁੱਲ ਅੰਕਲ ਜੀ ਐਨੀਮਲ ਕਿੰਨੇ ਹੋਣਗੇ ਆਪਣੇ ਕੋਲੇ ਸਾਰੇ?
ਇੱਥੇ ਜੀ 60।
ਅੱਛਾ ਜੀ।
ਤੇ 60 ਹੀ ਉੱਥੇ ਹੈ।
ਇੱਥੇ 60 ਹੈ ਜੀ। ਠੀਕ ਹੈ ਜੀ।
ਹਾਂ, ਉੱਥੇ ਸੱਜਰਾਂ ਸਾਰੀਆਂ।
ਓਕੇ ਜੀ।
ਹਾਂ, ਇੱਥੇ ਵਿੱਚ ਤੋਕੜਾਂ ਵਿੱਚ ਬਹਿਣਾ ਹੈ, ਸੂਣ ਵਾਲੀਆਂ।
ਇੱਥੇ ਜਾਣੀ ਕਿ ਸੂਣ ਵਾਲੀਆਂ ਤੇ ਉੱਥੇ ਸੱਜਰਾਂ ਸਾਰੀਆਂ ਮੋਹਾਲੀ ਤੋਰ ਦਿੰਦੇ।
ਅਸੀਂ ਸਕੀਮ ਇਹ ਕਰੀ ਵੀ ਉੱਥੇ ਸੂਣ ਸੱਜਰਾਂ ਉੱਥੇ ਭੇਜਦਾ ਕਰਾਂਗੇ ਤੇ ਸੂਣ ਵਾਲੀਆਂ ਗੱਭਣਾਂ ਇੱਥੇ ਲੈ।
ਅੱਛਾ, ਠੀਕ ਹੈ, ਬੈੜਾਂ ਜਾਂ ਗੱਭਣ ਹੋ ਗਈਆਂ ਜਿਹੜੀਆਂ, ਉਹ ਇੱਧਰ ਤੋਰੀ ਚੱਲੋ।
ਹਾਂ, ਉਧਰ ਲਈ ਚੱਲੋ।
ਤਾਂ ਛੋਟੀਆਂ ਜਾਣੀ ਕਿ ਓਕੇ ਜੀ, ਵੀ ਇਕੱਲੇ ਬਸ ਉੱਥੇ ਜਾ ਕੇ ਜਾਣੇ ਦੁੱਧ ਵਾਲੇ ਪਸ਼ੂ ਰੱਖਣੇ ਆਪਾਂ।
ਦੁੱਧ ਵਾਲੇ ਪਸ਼ੂ ਜੀ, ਉੱਥੇ ਇੱਥੇ ਪ੍ਰੋਫਿਟ ਘੱਟ ਹੈ, ਉੱਥੇ ਪ੍ਰੋਫਿਟ ਵਾਲਾ ਹੈਗਾ।
ਠੀਕ ਹੈ ਜੀ, ਹਾਂ, ਵੱਡਾ ਸ਼ਹਿਰ ਹੈ ਜੀ।
ਵੱਡਾ ਸ਼ਹਿਰ ਆ, ਉੱਥੇ ਮੱਲੋ ਮੱਲੀ ਦੁੱਧ ਲੈ ਕੇ ਆਉਂਦੇ, 5 ਕਿਲੋ ਲੈ ਗਏ, 7 ਕਿਲੋ ਲੈ ਗਏ, ਅਮੀਰ ਬੰਦੇ ਆ।
ਬਿਲਕੁਲ ਜੀ, ਬਿਲਕੁਲ। ਨਾਲੇ ਅਗਲੇ ਦੇ ਸਾਹਮਣੇ ਦੁੱਧ ਪੈਦਾ ਹੁੰਦਾ ਜੀ।
ਨਹੀਂ, ਦੁੱਧ ਨਾਲ ਹੀ ਸਾਹਮਣੇ ਚੋ ਕੇ, ਸਾਹਮਣੇ ਚੋ ਕੇ ਆਉਂਦੇ ਆ, ਉਹਦੇ ਨਾਲ ਹੀ ਚੋ ਕੇ ਨਾਲ ਦੀ ਨਾਲ ਦੁੱਧ ਢੋਲ ਚੋਂ ਪਾ ਕੇ ਦੇ ਦੇਣਾ ਉਹਨਾਂ ਨੂੰ।
ਠੀਕ ਹੈ ਜੀ, ਉਹ ਤਾਂ ਮੈਂ ਸੁਣਿਆ ਅੰਕਲ ਜੀ, ਬਿੰਦਰ ਬਾਈ ਨਾਲ ਥੋੜੀ ਜਿਹੀ ਗੱਲ ਹੋਈ, ਤੁਸੀਂ ਜ਼ਿਆਦਾ ਦੱਸੋ। ਉਹ ਤਾਂ ਕਹਿੰਦੇ ਸਾਰਾ ਜਿਹੜਾ ਫਾਰਮ ਹੈ ਤੁਹਾਡਾ, ਉਹ ਤਾਂ ਸਾਰੀ ਮਸ਼ੀਨਰੀ ਤੇ ਹੀ ਹੈ। ਉਹ ਤਾਂ ਚਵਾਂਗਾ ਚੁੰਗਾ ਸਭ ਕੁਝ ਉੱਥੇ ਮਸ਼ੀਨਰੀ ਤੇ ਚੱਲਦਾ ਕੰਮ।
ਸਾਰਾ ਕੁਝ ਮਸ਼ੀਨਰੀ ਤੇ ਚੱਲਦਾ ਹੈ।
ਠੀਕ ਹੈ ਜੀ, ਇਨਸਾਨੀ ਕੰਮ ਤਾਂ ਇਕੱਲੇ ਕੱਖ ਪੱਠਿਆਂ ਤੇ ਹੀ ਰਹਿ ਜਾਂਦਾ ਮਾੜਾ ਮੋਟਾ।
ਕੱਲੇ ਕੱਖ ਪੱਠਿਆਂ ਦਾ ਜੀ।
ਠੀਕ ਹੈ ਜੀ, ਬਾਕੀ ਕੰਮ ਆਪੇ ਮਸ਼ੀਨਾਂ ਕਰੀ ਠੀਕ ਹੈ ਜੀ।
ਸਾਰਾ ਮਸ਼ੀਨ ਨੇ ਕਰਨਾ ਹੈ। ਹਾਂ, ਇੱਥੇ ਵੀ ਸਾਡੇ ਕੋਲ ਸਾਰੇ ਮਸ਼ੀਨਾਂ ਹੀ ਹੈਗੀਆਂ।
ਹਾਂਜੀ।
ਸਾਰਾ ਕੰਮ ਅਸੀਂ ਮਸ਼ੀਨਾਂ ਹੀ ਕਰਦੇ ਹਾਂ, ਕੱਲਾ ਅਗਲੇ ਪੱਠੇ ਪਾਉਣੇ ਆ।
ਕੱਖ ਹੀ ਪਾਉਣੇ ਆ ਜੀ।
ਹਾਂਜੀ।
ਆਜੋ ਮਾੜਾ ਜਿਹਾ ਪੋਰਸ਼ਨ ਕੰਨੀ ਗੇੜਾ ਦਵਾ ਕੇ ਲਿਆਈਏ ਜੀ।
ਚਲੋ ਜੀ, ਆਜੋ।
ਤੇ ਆਪਣੇ ਸਰੋਤਿਆਂ ਨੂੰ ਨਾਲੇ ਸਾਰੇ ਦੇਖ ਲੈਣਗੇ ਤੇ ਨਾਲੇ ਗੱਲਾਂ ਕਰਦੇ ਜਾਵਾਂਗੇ।
ਤੇ ਫਿਰ ਬਾਪੂ ਜੀ, ਪਹਿਲਾਂ ਆਪਾਂ ਫਿਰ ਕਿੰਨੀਆਂ ਮੱਝਾਂ ਤੋਂ ਜਾਂ ਗਾਵਾਂ ਤੋਂ ਸਟਾਰਟ ਕੀਤਾ ਜੀ ਕੰਮ?
12 ਮੱਝਾਂ, ਅਸੀਂ ਦੋ ਮੱਝਾਂ ਲਈਆਂ, ਦੋ ਮੱਝਾਂ ਤੋਂ 4 ਹੋ ਗਈਆਂ, 4 ਤੋਂ 8 ਹੋ ਗਈਆਂ, 8 ਤੋਂ 12 ਹੋ ਗਈਆਂ।
12 ਹੋ ਗਈਆਂ ਜੀ।
12 ਤੋਂ ਫਿਰ ਅਸੀਂ ਘਟਾਉਣ ਲੱਗ ਗਏ, ਅਸੀਂ ਫਿਰ ਮੱਝਾਂ ਛੱਡਣ ਲੱਗ ਗਏ ਤੇ ਗਾਈਆਂ ਪਾਉਣ ਲੱਗ ਗਏ।
ਹਾਂਜੀ। ਅੱਛਾ ਜੀ, ਗਾਵਾਂ ਫਿਰ ਪਾਉਣ ਲੱਗ ਗਏ ਜੀ ਆਪਾਂ।
ਹਾਂਜੀ। ਹੁਣ ਆਹ ਜਿਹੜੀਆਂ ਛੋਟੀਆਂ ਬਹਿੜਾਂ ਆਈਆਂ, ਆਹ ਸਾਰੀਆਂ ਗੱਭਣਾਂ ਹੈ।
ਠੀਕ ਹੈ ਜੀ। ਹਾਂਜੀ। ਇਹ ਗੱਭਣ ਆ ਗਈਆਂ ਜੀ।
ਇੱਧਰ ਵੀ ਸਾਰੀਆਂ ਗੱਭਣਾਂ ਹੈ।
ਅੱਛਾ ਜੀ, ਇਹ ਵੀ ਪੋਰਸ਼ਨ ਦੇ ਵਿੱਚ ਗੱਭਣੀ ਆ ਗਈਆਂ ਜੀ।
ਹਾਂਜੀ, ਆਹ ਵੀ ਆਹ ਸਪੋਰਟਸ ਵੀ ਗੱਭਣਾਂ ਹੈ।
ਇਹ ਥੋੜਾ ਜਿਹਾ ਜਿਵੇਂ ਆਪਣੇ ਪੋਰਸ ਆ, ਇਹਦੇ 'ਚ ਵੀ ਗੱਭਣਾ ਜੀ, ਇਹਦੇ 'ਚ ਵੀ ਗੱਭਣਾ। ਇਹ ਕੋਈ ਟਾਈਮ ਦੇ ਹਿਸਾਬ ਦੇ ਨਾਲ ਅੱਡ ਅੱਡ ਕੀਤੀਆਂ ਹੋਈਆਂ ਵੀ ਕੋਈ ਸਮਾਂ?
ਇਹ ਟਾਈਮ ਦੇ ਹਿਸਾਬ ਨਾਲ ਜਿਹੜੀ ਉਹ ਸਿਰੇ ਵਾਲੀ ਆ ਉਹ ਛੇਤੀ ਸੂਗੀ, ਆਹ ਉਦੋਂ ਪਿੱਛੋਂ ਸੂਣਗੀਆਂ, ਆਹ ਉਦੋਂ ਪਿੱਛੋਂ ਸੂਣਗੀਆਂ, ਆਹ ਉਦੋਂ ਪਿੱਛੋਂ ਸੂਣਗੀਆਂ।
ਓਕੇ ਓਕੇ, ਠੀਕ ਹੈ ਜੀ।
ਹਾਂ, ਆਹ ਮਾ ਅਜੇ ਛੋਟੀਆਂ ਹੀ, ਇਹ ਨੰਬਰ ਤੋਂ ਹੋਣ ਲੱਗੇ।
ਇਹ ਹਜੇ ਮੂਹਰੇ ਨਵੇਂ ਦੁੱਧ ਹੋਈ ਜਾਣਗੀਆਂ ਜੀ।
ਹਾਂਜੀ, ਹਾਂ,
ਤਾਂ ਲਓ ਵੀ ਮਿੱਤਰੋ, ਸਾਰੇ ਤੁਹਾਨੂੰ ਉਧਰੋਂ ਦੁਬਾਰੇ ਫੇਰ ਮੁੜਾਂਗੇ ਵਾਪਸ ਨੂੰ ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤਾਂ ਅੱਛਾ, ਇਹ ਤੋਕੜਾਂ ਹੋ ਗਈਆਂ ਜੀ।
ਆਹ ਗਾਈਆਂ ਸੱਜਣਾ ਤੋਕੜਾਂ, ਇਹ ਤੋਕੜਾਂ ਗਈਆਂ, ਉਹ ਵੀ ਤੋਕੜਾਂ ਗਈਆਂ।
ਓਕੇ, ਇਹ ਤੋਕੜਾਂ ਵਾਲੇ ਪੋਰਸ਼ਨ ਆ ਗਏ।
ਹਾਂ, ਇੱਕ ਉਹ ਪਹਿਲੇ ਪਹਿਲੇ ਤੋਕੜਾਂ ਗਈਆਂ। ਆਹ ਦੋ ਪੰਜਾਬ ਜਰਸੀ ਬਹਿਣਾ, ਇਹ ਉਹਨਾਂ ਦੇ ਦੋ ਡੂਢ ਡੂਢ ਮਹੀਨਾ ਰਹਿ ਗਿਆ ਨਾ ਸੂਣ ਚ।
ਓਕੇ ਜੀ। ਹਾਂਜੀ, ਠੀਕ ਹੈ ਜੀ।
ਆ ਦੇਖੋ ਤੁਹਾਡੇ ਕੋਲ ਕੈਸੇ ਲਾਉਣ ਲੱਗ ਗਈਆਂ, ਪੂਰਾ ਵਧੀਆ ਬੋਲਾ ਹੀ ਜਾਣਗੀਆਂ ਜੀ।
ਹਾਂਜੀ, ਬਹੁਤ ਸੋਹਣੀ ਹੈ ਜੀ ਜਰਸੀ ਹੈ ਨਾ, ਬਹੁਤ ਚੰਗੀ ਬਰੀਡ ਦੀਆਂ। ਤੇ ਇਹ ਕਿਹੜੇ ਪਸੀਮ ਸਮੂਨ ਦੀਆਂ ਜੀ? ਕਪਿੰਦਰ ਨੂੰ ਪਤਾ ਬਾਈ ਨੂੰ?
ਇਹ ਬਿੰਦਰ ਬਾਈ ਨੂੰ ਪਤਾ ਹੈ।
ਓਕੇ ਜੀ, ਓਕੇ, ਠੀਕ ਹੈ ਜੀ। ਅੱਛਾ ਅੰਕਲ ਜੀ, ਪੋਰਸ਼ਨ ਐ ਬਣਾਏ ਪਏ ਵੀ ਪਹਿਲਾ ਪੋਰਸ਼ਨ ਸਭ ਤੋਂ ਪਹਿਲਾਂ ਸੂਣਾ,
ਹਾਂਜੀ, ਆਹ ਪਹਿਲਾਂ ਸੁਣਾ, ਆਹ ਉਦੋਂ ਪਿੱਛੇ ਸੁਣਾ, ਆਹ ਉਦੋਂ ਪਿੱਛੇ ਸੁਣਾ, ਆਹ ਉਦੋਂ ਪਿੱਛੇ ਸੁਣਾ।
ਆਹ ਪਹਿਲਾਂ ਸੂਣਾ ਬੈੜਾਂ ਦਾ, ਉਹ ਆਹ ਉਦੋਂ ਬਾਅਦ ਸੂਣਾ,
ਹਾਂ, ਆਹ ਦੂਜੇ ਜਿਹੜੀਆਂ ਗੱਭਣਾਂ ਗਈਆਂ, ਇਹ 3-3 ਮਹੀਨੇ ਰਹਿ ਗਏ ਇਹਨਾਂ ਦੇ ਜੀ।
ਇਹ ਬਾਅਦ ਚੋਂ ਮੈਂ ਜਾ ਵੜਨਗੀਆਂ। ਓਕੇ ਜੀ, ਇਹ ਉਦੋਂ ਬਾਅਦ ਫਿਰ ਜਿਵੇਂ ਸੂਣਗੀਆਂ ਉਵੇਂ ਜਾਈ ਜਾਣਗੀਆਂ।
ਹਾਂਜੀ,
ਠੀਕ ਹੈ ਜੀ। ਤਾਂ ਇੱਥੇ ਫਿਰ ਬੰਦੇ ਆਪਣੇ ਹੁਣ ਕਿੰਨੇ ਕੰਮ ਕਰਦੇ ਅੰਕਲ ਜੀ?
ਉਹ ਦੋ ਬੰਦੇ ਕੰਮ ਕਰਦੇ, ਇੱਕ ਬੰਦਾ ਅੱਜ ਆ ਜਾਊਗਾ।
ਅੱਛਾ ਜੀ, ਠੀਕ ਹੈ ਜੀ।
ਤਿੰਨ ਬੰਦੇ ਇੱਥੇ ਹੋ ਜਾਣਗੇ, ਤਿੰਨ ਬੰਦੇ ਉੱਥੇ ਆ।
ਤਿੰਨ ਬੰਦੇ ਉੱਥੇ ਆ ਜੀ, 6 ਆ।
ਹਾਂਜੀ,
ਠੀਕ ਹੈ ਜੀ। ਤਾਂ ਕੰਮ ਤਾਂ ਤੇ ਵਧੀਆ। ਹੁਣ ਜਿਵੇਂ ਆਪਾਂ ਆਏ ਆ ਤਾਂ ਨਹੀਂ 1-2 ਵਜੇ ਹੁੰਦੇ ਆ ਫਾਰਮ ਨੂੰ, ਤੇ ਤੁਸੀਂ ਕੰਮ ਸਾਰਾ ਨਿਬੇੜੀ ਬੈਠੇ ਆ।
ਕੰਮ ਸਾਰਾ ਸਭ ਨਿਬੜ ਗਿਆ। ਹਾਂ, ਬਸ ਹੁਣ ਕੱਲਾ ਨਾ ਖੁਰਾਕ ਪਾਉਣੀ ਤੇ ਖੁਰਾਕ ਵਿੱਚ ਤੂੜੀ ਪਾ ਕੇ ਤੇ ਬਸ ਇਹਦੇ ਹੱਥ ਮਾਰ ਦੇਣਾ।
ਹਾਂ ਹਾਂ, ਠੀਕ ਹੈ ਜੀ। ਬਸ ਹੁਣ ਮੂਹਰੇ ਕਰ ਦੇਣੇ ਆ, ਕੱਲ ਨੂੰ ਫੇਰ ਪਾਵਾਂਗੇ।
ਮੁੜ ਕੇ ਕੱਲ ਨੂੰ ਫੇਰ ਪਾਵਾਂਗੇ ਇਸ ਨੂੰ,
ਇੱਕ ਵਾਰੀ ਅੱਜ ਵਾਲਾ ਕੰਮ ਬਾਹਰ ਨਿਬੇੜ ਦੇਣਾ ਤੁਸੀਂ ਅੱਧੇ ਘੰਟੇ 'ਚ ਹੋਰ ਆ ਕੱਖਾਂ ਦਾ।
ਨਿਬੇੜ ਦੇਣਾ ਕੰਮ ਜੀ ਸਾਰਾ। ਹਾਂਜੀ,
ਠੀਕ ਹੈ ਜੀ। ਤੇ ਪਾਣੀ ਪੂਣੀ ਵਿੱਚ ਹੀ ਹੈ ਸਾਰਾ ਕੁਝ।
ਪਾਣੀ ਵਿੱਚ ਡੱਗੀਆਂ ਵਿੱਚ ਆ, ਉਹ ਡੱਗੀ ਤਾਂ ਟੈਂਕੀ ਬਣੀ ਹੋਈ, ਇੱਕ ਟੈਂਕੀ ਆਹ ਬਣੀ ਹੋਈ ਹੈ, ਇਹ ਇਹਨਾਂ ਨੇ ਨਹਾਉਣ ਧੋਣ ਵਾਸਤੇ ਹੈ।
ਹਾਂਜੀ, ਓਕੇ ਜੀ,
ਹਾਂ, ਇਹ ਗਾਈਆਂ ਵਾਸਤੇ ਉਧਰ ਵਾਲੀ ਟੈਂਕੀ,
ਠੀਕ ਹੈ ਜੀ।
ਆਹ ਟੈਂਕੀ ਬਣ ਗਈ, ਆਹ ਟੈਂਕੀ ਬਣ ਗਈ, ਉਹ ਪਹਿਲੇ ਵਾਲੀ ਟੈਂਕੀ ਬਣ ਗਈ।
ਹਾਂਜੀ, ਆਓ ਉਧਰ ਵੀ ਆਓ, ਜਿਹਨੂੰ ਜਿੰਨੀ ਲੋੜ ਹੈ ਵੀ ਇਹਨਾਂ ਨੇ ਪਾਣੀ ਆਪਦਾ ਉੱਥੇ ਹੀ ਵਰਤੀ ਜਾਣਾ।
ਉਹ ਡੱਡ ਲੱਗੀ ਦੇ ਵਿੱਚ, ਉਹ ਉਹਦਾ ਇੰਨਾ ਪਾਣੀ ਰੱਖੂਗੇ, ਉਹਦੇ ਵਿੱਚ ਬੰਦ ਹੋ ਜੂ, ਆਪੇ ਬੰਦ ਹੋ ਜਾਂਦਾ।
ਹਾਂਜੀ, ਆਪੇ ਬੰਦ ਹੋ ਜਾਂਦਾ। ਨਹੀਂ, ਬਹੁਤ ਸੋਹਣਾ। ਤੇ ਬਾਕੀ ਸ਼ੈੱਡ ਵੀ ਬਹੁਤ ਠੰਡਾ ਪਿਆ ਜੀ। ਤੇ ਬਾਕੀ ਉਹ ਸਾਈਡਾਂ ਤੇ ਜਿਵੇਂ ਧੁੱਪ ਪੈਣੀ ਸੀ, ਉੱਥੇ ਵੀ ਤੁਸੀਂ ਜਿਹੜਾ ਬਾਂਸ ਵਾਲਾ ਪਾਈ ਬੈਠੇ ਆ, ਉਹ ਵੀ ਨਜ਼ਾਰਾ ਕਰੀ ਬੈਠੇ ਆ ਜੀ ਤੁਸੀਂ, ਨਾਲੇ ਤਪਦਾ ਨਹੀਂ ਜੀ ਉਹ ਸੰਤਾ ਦੀ।
ਹਾਂਜੀ, ਉੱਥੇ ਸੜਕ ਵਾਲਾ ਪਾਤਾ। ਹਾਂਜੀ, ਨਹੀਂ ਤਪਦਾ ਨਹੀਂ ਉਹ,
ਹਾਂਜੀ, ਬਿਲਕੁਲ ਜੀ। ਤੇ ਅੰਕਲ ਜੀ, ਉਹ ਪਰਲੇ ਪਾਸੇ ਜਿਹੜੀਆਂ ਤਿਆਰ ਹੈ ਜੀ ਬਹਿਣਾ, ਉਹ ਕੋਈ ਜ਼ਿਆਦਾ ਬਰੀਡ ਦੀਆਂ ਜ਼ਿਆਦਾ ਚੰਗੀਆਂ ਕੱਢੀਆਂ ਹੋਊਗੀਆਂ ਕਿ ਵੈਸੇ ਕੋਈ ਅੱਡ ਪੋਰਸ਼ਨ ਆ ਉਹ?
ਨਹੀਂ ਪੋਰਸ਼ਨ ਅੱਡ ਕਰਿਆ ਹੋਇਆ ਜੀ,
ਅੱਛਾ ਜੀ, ਉਹ ਵੀ ਗੱਭਣੇ ਹੀ ਆ।
ਉਹ ਵੀ ਗੱਭਣਾ ਹੀ ਹੈ।
ਓਕੇ ਜੀ, ਓਕੇ। ਆਹੋ, ਫਿਰ ਜਦੋਂ ਇੱਧਰ ਤੰਗ ਹੋ ਜਾਂਦੀਆਂ ਫਿਰ ਇੱਧਰ ਬਣ ਗਿਆ ਜੀ ਪੋਰਸ਼ਨ ਇਹ। ਲਓ ਵੀ ਮਿੱਤਰੋ, ਕਹਿੰਦੇ ਹੁੰਦੇ ਕੰਮ ਕੋਈ ਵੀ ਤਕਨੀਕ ਨਾਲ, ਤਾਂ ਜਿਵੇਂ ਅੰਕਲ ਵਰਗੇ ਨੇ ਦੱਸਿਆ।
ਉਹ ਜਿਹੜੀ ਗਾਂ ਬੈਠੀ ਆ ਉਹ, ਇਹ ਜਰਸੀ ਨਸਲ ਦੀ ਹੈ।
ਹਾਂਜੀ, ਓਕੇ ਜੀ।
ਹਾਂ, ਤੁਹਾਨੂੰ ਖੜੀ ਕਰਦਾ, ਕੱਦ ਕਾਠ ਵੇਖੋ ਇਹਦਾ ਕਿਵੇਂ ਹੋਇਆ। ਚਲ ਓਏ ਪੁੱਤ ਖੜਾ ਹੋ, ਚੱਲ ਪੁੱਤ ਉੱਠ।
ਰਾਜੀ ਬਹੁਤ ਹੋਈ ਵੀ ਹੈ ਜੀ, ਹਨਾ? ਕੱਦ ਕੁੱਦ ਬਹੁਤ ਵੱਡਾ।
ਇਹ 2 ਮਹੀਨੇ ਰਹਿ ਗਏ ਇਹਦੇ, 2 ਮਹੀਨੇ ਰਹਿ ਗਏ ਸੂਣ ਚ।
ਅੱਛਾ ਜੀ, ਇਹਦਾ 2 ਮਹੀਨੇ ਰਹਿ ਗਏ ਜੀ।
ਹਾਂ, 35 ਪਲੱਸ ਹੈ ਜੀ।
ਅੱਛਾ ਜੀ, 35 ਪਲੱਸ ਹੈ ਜੀ ਇਹ।
ਹਾਂਜੀ।
ਠੀਕ ਹੈ ਜੀ। ਇਹ ਪਿਓਰ ਜਰਸੀ ਹੈ ਅੰਕਲ ਜੀ, ਇਹ ਕ੍ਰਾਸ ਦੇ ਵਿੱਚ?
ਇਹ ਕ੍ਰਾਸ ਦੇ ਵਿੱਚ ਹੈ।
ਇਹ ਸਾਹੀਵਾਲ ਕ੍ਰਾਸ ਚ ਹੈ?
ਨਹੀਂ ਜੀ, ਇਹ ਮੈਂ HF cross ਚ ਹੈ।
ਹਾਂ, ਇਹ HF ਚ ਹੀ ਹੈ ਜੀ।
ਹਾਂਜੀ, ਬਹੁਤ ਸੋਹਣਾ ਹੈ।
ਤੇ ਦੁੱਧ ਫੇਰ ਵੀ ਬਹੁਤ ਸੋਹਣਾ ਜਿਵੇਂ, ਹਨਾ? ਤਾਂ ਗਾਂ ਵੀ ਬਹੁਤ ਸੋਹਣੀ। ਮੈਂ ਕਹਿੰਦਾ ਇਦਾਂ ਦੀਆਂ ਬੋਡੀਆਂ ਤਿਆਰ ਕਰਿਆ, ਮੈਂ ਕਹਿੰਦਾ ਗਰਮੀ ਵੀ ਇਹ ਸਾਰਿਆਂ ਨਾਲੋਂ ਘੱਟ ਮੰਨਦੀ ਹੋਊ।
ਗਰਮੀ ਘੱਟ ਮੰਨਦੀ ਹੈ, ਉਹ ਵੀ ਗਰਮੀ ਘੱਟ ਮੰਨਦੀ ਹੈਗੀ, ਉਹ ਵੀ ਗਰਮੀ ਬੈਠੀ ਹੈ ਤਾਂ ਘੱਟ ਮੰਨਦੀ ਹੈ।
ਹਾਂ, ਤਾਂ ਹਜੇ ਧੁੱਪ ਜੀ ਮੂੰਹ ਕਰੀ ਬੈਠੀ ਹੈ ਜੀ ਹਜੇ ਵੀ। ਲਓ ਵੀ ਮਿੱਤਰੋ, ਇਹ ਵੀ ਚੀਜ਼ਾਂ ਕਈ ਸਿੱਖਣ ਵਾਲੀਆਂ ਹੁੰਦੀਆਂ ਵੀ ਕਈ ਚੀਜ਼ਾਂ ਤੁਸੀਂ ਆਪਦੇ ਮਾਈਂਡ ਨਾਲ ਵੀ ਫਾਰਮ ਨੂੰ ਕਾਮਯਾਬ ਕਰ ਸਕਦੇ ਆ।
ਓਏ ਅਸੀਂ ਸਾਰਾ ਟੀਕੇ ਟਾਲਾ ਸਭ ਟੀਕਾਕਰਨ ਆਪ ਕਰਦੇ ਹਾਂ।
ਆਪ ਕਰਦੇ ਆ ਜੀ।
ਹਾਂਜੀ, ਡਾਕਟਰ ਤੋਂ ਕੱਲਾ ਬਸ ਟੀਕਾ ਲਵਾਉਣਾ ਗੱਭਣ ਵਾਲਾ।
ਠੀਕ ਹੈ ਜੀ। ਗੱਭਣ ਵਾਲੀ ਕਰਵਾਉਣੇ ਆ ਬਸ। ਠੀਕ ਹੈ ਜੀ।
ਹਾਂਜੀ, ਉਹ ਵੀ ਟੀਕੇ ਆਪਦੇ ਲੈ ਕੇ ਰੱਖੇ ਪਏ ਉਹਨੇ, ਉਹਦੇ ਕੋਲੇ ਆਪਦੇ ਲੈ ਕੇ ਰੱਖੇ ਪਏ, ਉਹ ਆ ਕੇ ਉਹੀ ਸੀਮਨ ਲਾਉਣੇ ਉਹਨੇ।
ਓਕੇ ਜੀ, ਉਹੀ ਸੀਮਨ ਲਾਉਣੇ ਆ।
ਹਾਂਜੀ,
ਉਹ ਵੀ ਮਾੜਾ ਮੋਟਾ ਅੰਕਲ ਜੀ, ਉਹੀ ਗੱਲ ਜਿਵੇਂ ਆ ਤੁਸੀਂ ਕ੍ਰਾਸ ਕਰਾਂਗਾ, ਤਜਰਬਾ ਤਾਂ ਕਰਨਾ ਚਾਹੀਦਾ ਨਾ ਆਪਾਂ ਥੋੜਾ ਬਹੁਤ ਵੀ ਆਪਣੇ ਕੋਲੇ ਕਿਹੜੀ ਚੀਜ਼ ਕਾਮਯਾਬ ਜ਼ਿਆਦਾ ਹੁੰਦੀ ਹੈ।
ਤਜਰਬਾ ਹੌਲੀ ਹੌਲੀ ਤਜਰਬਾ ਕਰਕੇ ਹੌਲੀ ਹੌਲੀ ਗਾਹਾਂ ਵਧੀ ਜਾਂਦੇ ਆ। ਹੁਣ ਜਿਹੜੀਆਂ ਅਸੀਂ ਉੱਥੇ ਗਾਈਆਂ ਭੇਜੀਆਂ ਗਈਆਂ ਉਹ 40 ਪਲੱਸ ਹੈ।
ਵਧੀ ਜਾਂਦੇ ਜੀ, ਵਧੀਆ। ਹਾਂਜੀ, ਉਹ ਅੱਛਾ ਜੀ, ਉਹ 40 ਪਲੱਸ ਹੈ ਜੀ।
ਹਾਂਜੀ
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ ਅੰਕਲ ਜੀ। ਤੇ ਆਜੋ ਆਪਾਂ ਮੱਝ ਕੰਨੀ ਵੀ ਲੈ ਕੇ ਚੱਲੀਏ ਆਪਣੀ ਕੰਨੀ ਅੱਗੇ।
ਹਾਂਜੀ, ਚਲੋ ਜੀ,
ਇਹਦਾ ਵੀ ਮੇਲਾ ਜਿੱਤਿਆ ਵਾ ਜੀ ਮੱਝ ਦਾ, ਹਨਾ?
ਮੱਝ ਦਾ ਮੇਲਾ ਜਿੱਤਿਆ ਹੋਇਆ।
ਹਾਂਜੀ। ਤੇ ਇਹ ਦੁੱਧ ਕਿੰਨਾ ਦੇ ਦਿੰਦੀ ਅੰਕਲ ਜੀ ਘਰੇ?
ਇਹ ਹੁਣ ਇਹ ਤੋਕੜ ਹੋ ਗਈ, ਹੁਣ ਇਹ 5 ਕਿਲੋ ਡੰਗ ਦਿੰਦੀ ਹੈ।
ਅੱਛਾ ਜੀ, ਹੁਣ 5 ਕਿਲੋ ਦਿੰਦੀ ਹੈ ਜੀ ਡੰਗ ਦਾ।
ਹਾਂ, 18 ਲੀਟਰ 19 ਲੀਟਰ ਦੁੱਧ ਦਿੱਤਾ ਇਹਨੇ ਪੂਰਾ।
19 ਲੀਟਰ ਦੁੱਧ ਦਿੱਤਾ ਜੀ। ਇਹ ਮੇਲੇ ਤੇ ਦੇ ਕੇ ਆਈ ਸੀ ਨਾ ਜੀ?
ਹਾਂਜੀ, ਮੇਲਾ ਜਿੱਤ ਕੇ ਆਈ ਇਹ।
ਓਕੇ ਜੀ, ਓਕੇ। ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਕੋਲੇ ਆਈ ਨੂੰ ਮੱਝ ਨੂੰ?
ਇਹਨੂੰ ਹੋਏ 5 5.5 ਮਹੀਨੇ
ਅੱਛਾ ਜੀ, ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਜੀ।
ਇਹ ਇੱਥੇ ਆਈ ਨੂੰ, ਇੱਥੇ ਆਈ ਪੰਜ ਸਾਢੇ, ਉਹ ਤਾਂ ਘਰੇ ਸੀ ਅੱਗੇ, ਹੁਣ ਪਹਿਲਾਂ ਤੋਂ ਹੀ ਆ ਇਹ।
ਅੱਛਾ ਊਂ ਤਾਂ ਪਹਿਲਾਂ ਘਰੇ ਤਾਂ ਹੁੰਦੀ ਸੀ। ਆਓ ਵੀ ਆਪਣੇ ਹੁੰਦੀ ਤਾਂ ਘਰੇ ਹੀ ਸੀਗੀ, ਫਾਰਮ ਤੇ ਇੱਧਰ ਆ ਗਈ।
ਹਾਂ, ਹੁਣ ਇੱਥੇ ਆਈ ਹੈ, ਫਾਰਮ ਤੇ ਇੱਧਰ ਆ ਗਈ।
ਹਾਂ, ਆਓ ਫਿਰ ਘਰੇ ਇੱਕ ਅੱਧਾ ਪਸ਼ੂ ਸਾਂਭਣਾ ਔਖਾ ਹੋ ਜਾਂਦਾ ਜੀ, ਹਨਾ?
ਘਰੇ ਹੈ ਕਹਦਾ ਬਹੁਤ ਸਾਹਮਣਾ, ਇਹ ਬਈਏ ਸਾਰੇ ਇਕੱਠੇ ਪਏ, ਉਹਦੇ ਇੱਥੇ ਮੈਂ ਤਾਂ ਸਾਂਭਦਾ ਹੀ ਨਹੀਂ।
ਹਾਂ,
ਤੇ ਇੱਥੇ ਆ ਗਏ, ਇੱਥੇ ਖੁੱਲੀ ਬਣੀ ਹੋਈ, ਸਾਰਾ ਕੁਝ ਬਣਿਆ ਹੋਇਆ, ਪੱਖੇ ਲੱਗੇ ਹੋਏ ਆ।
ਤਾਂ ਹੈ ਤਾਂ ਹੈਗਾ ਜੀ, ਘਰੇ ਇਕੱਲੀ ਮੱਝ ਨੂੰ ਕੱਖ ਪਾਉਣ ਤੇ ਵੀ ਅੱਧਾ ਪੌਣਾ ਘੰਟਾ ਫੁੱਟ ਜਾਂਦਾ, ਉਦੋਂ ਨੂੰ ਸਾਰਿਆਂ ਨੂੰ ਕੱਖ ਰਲਾ ਦਿੰਦੇ।
ਹਾਂ ਹਾਂ, ਕੱਟੀ ਵੇਖੋ ਹੁਣ ਤੁਹਾਡੇ ਸਾਹਮਣੇ ਜੀ, ਕੋਈ ਡਰ ਨਹੀਂ, ਭੈ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਹਾਂਜੀ, ਆਰਡਰ ਉਡਰ ਬਹੁਤ ਚੰਗਾ ਆਇਆ ਜੀ, ਹਨਾ?
ਹਾਂ, ਥੋੜੀ ਬਾਤ।
ਥੋੜੀ ਜਿਹੀ ਬੈਟਨੈਸ ਵੱਧ ਆਈ ਵੀ ਇਹਦੀ। ਹਾਂਜੀ।
ਹਾਂ, ਕੱਟਾ ਵੇਖੋ ਹੁਣ ਪਿਓਰ ਇਸੇ ਦਾ ਹੀ ਹੈ ਜੀ।
ਤੇ ਇਹ ਕੱਟਾ ਕਿਹੜੇ ਦਾ ਜੀ ਮਗਰ? ਆ ਨਹੀਂ, ਇਸੇ ਮੱਝ ਦਾ ਤਾਂ ਇਸੇ ਦਾ ਜੀ।
ਹਾਂ ਜੀ, ਹਾਂ,
ਪਿਓ ਕਿਹੜਾ ਦਾ? ਪਿਓ ਕਿਹੜਾ ਸੀ ਪਿਓ?
ਕੋਹੇ ਨੂਰ।
ਕੋਹੇ ਨੂਰ ਜੀ।
ਹਾਂਜੀ,
ਲਓ ਜੀ ਮਿੱਤਰੋ, ਕੋਹੇ ਨੂਰ ਦਾ ਕੱਟਾ ਇਹ। ਤਾਂ ਇਹ ਹੋ ਗਿਆ 2.5 ਸਾਲਾਂ ਦੇ ਕਰੀਬ। ਤਾਂ ਇਸੇ ਕਰਕੇ ਅੱਜ ਸਪੈਸ਼ਲੀ ਫਾਰਮ ਦੀ ਵੀਡੀਓ ਵੀ ਸ਼ੂਟ ਕੀਤੀ ਵੀ ਇਹ ਨੀਲੀ ਰਾਵੀ ਦੇ ਵਿੱਚ ਹੈ।
ਮਗਰਲੇ ਪਾਸੇ ਹੋ ਕੇ ਮਾੜਾ ਵਿਖਾ ਦਿਓ,
ਹਾਂਜੀ, ਉਹ ਵੀ ਦਿਖਾਉਣੇ ਆ, ਵਧੀਆ ਕਰੈਕਟਰ ਹੈ ਜੀ। ਤਾਂ ਬਾਕੀ ਸੀਲ ਸੂਲ ਪਨ ਦੇਖ ਲਓ। ਤਾਂ ਹੁਣ ਜਿਵੇਂ ਬਾਪੂ ਹੱਥ ਮਾਰਦੇ ਤੇ ਇਹ ਲੈ ਬਾਈ, ਇਹਦਾ ਗੇੜਾ ਵੀ ਦਵਾਵੇਂਗਾ? ਹਾਂ, ਖੋਲੋ ਖੋਲੋ।
ਦਵਾ ਦੇ, ਦਵਾ ਦੇ, ਖੋਲ ਦੇ,
ਇਹ ਕੋਹੇ ਨੂਰ ਦਾ ਜੀ ਇਹ ਵੀ। ਤਾਂ ਮਾਂ ਦਾ ਦੁੱਧ ਦਾ ਤੁਸੀਂ ਜਿਹੜਾ ਰਿਕਾਰਡ ਆ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਆ। ਜੇ ਕੋਈ ਬਰੀਡਿੰਗ ਵਾਲੇ ਵਾਸਤੇ ਆਪਾਂ ਨੂੰ ਹੁੰਦਾ ਨਾ, ਤਾਂ ਚਾਰੇ ਪਾਸੋਂ ਜਦੋਂ ਆਪਾਂ ਦੇਖਦੇ ਆ ਸੀਲ ਪਨ ਦੇਖੋ, ਕੋਈ ਨੱਥ ਨਹੀਂ ਪਾਈ, ਕੁਛ ਨਹੀਂ ਕੀਤਾ।
ਤਾਂ ਗਾਹ ਲੈ ਚੱਲ।
ਤੇ ਤੁਸੀਂ ਟੈਸਟੀਕਲਾਂ ਤੋਂ ਦੇਖ ਸਕਦੇ ਆ।
ਤਾਂ ਸੋਹਣਾ ਹੈ, ਕੁੱਲ ਮਿਲਾ ਕੇ ਕੱਟਾ ਸਾਂਭਿਆ ਵਾ ਵਧੀਆ। ਤਾਂ ਮਾਂ ਕੋਲੇ ਖੜੀ ਹੈ, ਤਾਂ ਰਿਕਾਰਡ ਚੰਗਾ ਗਾ ਮਾਂ ਦਾ, ਮੇਲੇ ਦਾ ਰਿਕਾਰਡ ਵੀ ਹੈਗਾ, ਤਾਂ ਕੱਲਾ ਕੋਈ ਐ ਨਹੀਂ। ਤੇ ਬਸ ਉਹ ਜਿਵੇਂ ਦੱਸਿਆ ਬਾਪੂ ਜੀ ਨੇ ਵੀ ਪਹਿਲਾਂ ਮੱਝਾਂ ਤੋਂ ਅਸੀਂ ਗਾਵਾਂ ਦੇ ਸਟਾਰਟ ਕਰ ਲਿਆ। ਗਾਵਾਂ ਵਾਲੇ ਫਿਰ ਤੁਹਾਨੂੰ ਪਤਾ ਹੈ ਵੀ ਜੇ ਗਾਵਾਂ ਵੱਧ ਜਾਣ ਤਾਂ ਉੱਥੇ ਮੱਝ ਲੋਟ ਨਹੀਂ ਆਉਂਦੀ, ਜੇ ਮੱਝਾਂ ਵਧੀਆਂ ਹੋਈਆਂ ਹੋਣ ਤੇ ਉੱਥੇ ਗਾਂ ਲੋਟ ਨਹੀਂ ਆਉਂਦੀ। ਇਹ ਕੁਦਰਤ ਕਾਨੂੰਨ ਹੀ ਹੈ ਇਹ, ਕਿਉਂਕਿ ਹਰ ਚੀਜ਼ ਇਹਨਾਂ ਦਾ ਅੱਡੋ ਅੱਡੀ ਮੇਨਟੇਨ ਕਰਨ ਵਾਲਾ ਕੰਮ ਹੈ। ਤਾਂ
ਸੰਗਲ ਪਾ ਦੇ।
ਤੁਹਾਨੂੰ ਗੌਰ ਦੇ ਨਾਲ ਚਾਰੇ ਪਾਸੋਂ ਮੈਂ ਦਿਖਾਉਣਾ। ਇਹਦੀ ਉਮਰ ਕਿੰਨੀ ਹੋ ਗਈ ਸਹੀ ਬਾਪੂ?
2.5 ਸਾਲ ਹੋ ਗਈ ਜੀ ਪੂਰੀ।
2.5 ਸਾਲ ਹੋ ਗਈ। ਤਾਂ ਲਓ ਦੇਖ ਸਕਦੇ ਆ ਜੀ, ਰੰਗ ਰੂਪ ਵੀ ਤੁਸੀਂ ਦੇਖੋ।
ਕੋਈ ਬਾਤ ਨਹੀਂ, ਕੋਈ ਹੱਲਣਾ ਨਹੀਂ, ਚੱਲਣਾ ਨਹੀਂ, ਕੋਈ ਸੀਲ ਐ ਨਾ ਜਿੰਨਾ ਕਹਿ ਦੋ, ਇਹ ਮਰਜ਼ੀ ਹੱਥ ਮਾਰੀ ਚਲੋ, ਕੁਛ ਮਰਜ਼ੀ ਕਰੀ ਚਲੋ, ਕੁਛ ਮਰਜ਼ੀ।
ਬਿਲਕੁਲ ਜੀ, ਬਿਲਕੁਲ। ਨਹੀਂ ਤਾਂ ਜੇ ਖਰਾਬ ਹੁੰਦਾ। ਲਓ ਵੀ ਮਿੱਤਰੋ, ਇਹ ਕੱਟਾ ਇਹਨਾਂ ਦਾ ਵਿਕਾਊ ਹੈ, ਤਾਂ ਚੰਗਾ ਰਿਕਾਰਡ ਹੈ ਮੱਝ ਦਾ, ਤੇ ਬਾਕੀ ਨੰਬਰ ਦੇਵਾਂਗੇ ਸਕਰੀਨ ਤੇ ਬਾਈ ਨੂੰ, ਤਾਂ ਤੁਸੀਂ ਆਪ ਗੱਲ ਕਰ ਸਕਦੇ ਹੋ। ਇੱਥੇ ਬਹੁਤ ਸੋਹਣਾ ਦੇ ਊਂ ਵੈਸੇ ਤਾਂ ਸਿੰਗਾਂ ਦਾ, ਤਾਂ ਉਧਰਲਾ ਮਾੜਾ ਜਿਹਾ ਮੂਹਰੋਂ ਟੂਸਾ ਜਿਹਾ ਇਹਨੇ ਤੜਾ ਲਿਆ ਸੀਗਾ, ਤਾਂ ਦੇਖ ਸਕਦੇ ਆ।
ਪੁੱਤ।
ਤੇ ਇਹ ਕਿੱਦਾਂ ਹੋਈ ਆ ਪੈਦਾ ਜੀ?
ਇਹਨੂੰ 11 ਦਿਨ ਹੋ ਗਏ, 11 ਦਿਨ ਹੋ ਗਏ।
ਅੱਛਾ, 11 ਕੁ ਦਿਨਾਂ ਦੀ ਹੋ ਗਈ ਜੀ, ਠੀਕ ਹੈ।
ਹਾਂ, ਵੱਛੀ ਹੈ ਇਹ।
ਓਕੇ ਜੀ, ਓਕੇ, ਚਲੋ ਵਧੀਆ ਗੱਲ ਹੈ ਜੀ।
ਹਾਂ, ਜੇ ਉੱਥੇ ਛੱਡ ਦਿਆਂਗੇ, ਉਹ ਵਿੱਚ ਦੀ ਲੰਘ ਜਾਂਦੀ ਹੈਗੀ।
ਆਇਆ ਭਾਈ।
10-11 ਦਿਨ ਹੋਰ ਛੱਬਾ ਇਹਨੂੰ ਐਸਲ ਬੰਨ੍ਹ ਕੇ ਫੇਰ ਉਹਦੇ ਵਿੱਚ ਛੱਡਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ।
ਬਾਪੂ ਜੀ, ਨੰਬਰ ਤੁਸੀਂ ਬਿੰਦਰ ਬਾਈ ਦਾ ਵੀ ਬੋਲਿਓ ਤੇ ਤੁਹਾਡਾ ਵੀ ਬੋਲਿਓ ਇੱਕ ਵਾਰੀ ਵੀਡੀਓ 'ਚ ਵੀ।
98799।
98799।
65884।
65884, ਇਹ ਬਿੰਦਰ ਸਿੰਘ ਦਾ ਜੀ।
ਹਾਂਜੀ।
ਤੇ ਤੁਹਾਡਾ ਜੀ?
ਮੇਰਾ ਨਾਮ 80549।
80549।
10998।
10998, ਇਹ ਨੰਬਰ ਤੁਹਾਡਾ ਜੀ। ਤੁਹਾਡਾ ਨਾਮ ਕੀ ਹੈ ਬਾਪੂ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ। ਲਓ ਜੀ, ਇਹ ਸੀਗਾ ਅੱਜ ਤੁਹਾਨੂੰ ਫਾਰਮ ਦਿਖਾਇਆ ਚੱਕ ਬਖਤੂ ਦਾ। ਇਹ ਆਪਣਾ ਝੰਡੇ ਵਾਲਾ ਕਿਹੜਾ ਰੋਡ ਕਹਿੰਦੇ ਜੀ?
ਇਹ ਝੰਡੂਕੇ।
ਝੰਡੂਕੇ, ਇਹ ਝੰਡੂਕੇ।
ਚੱਕ ਬਖਤੂ ਤੋਂ ਝੰਡੂਕੇ ਜਾਂਦੇ ਹੈਗੇ।
ਹਾਂਜੀ, ਚੱਕ ਬਖਤੂ ਤੋਂ ਝੰਡੂਕੇ ਨੂੰ ਜਾਂਦੇ ਆ, ਉਸੇ ਰੋਡ ਤੇ ਤੁਸੀਂ ਖੱਬੇ ਹੱਥ ਦੇਖੋਗੇ ਤਾਂ ਇਹ ਸ਼ੈੱਡ ਤੁਹਾਨੂੰ ਫਾਰਮ ਦਿਸ ਹੀ ਜਾਣਾ। ਤਾਂ ਸੜਕ ਤੋਂ ਮਤਲਬ ਅੱਧਾ ਕੁ ਕਿੱਲਾ ਵਾਹੀ।
ਅੱਧਾ ਕਿੱਲਾ ਵਾਹੀ ਪਾਸੇ ਤੇ ਹੈ।
ਬਸ ਹਾਂ, ਪਹੀ ਆਪਦੀ ਆ, ਉੱਥੇ ਹੀ ਫਿਰ ਸੜਕ ਤੋਂ ਹੀ ਪਹੀ ਸਟਾਰਟ ਹੋ ਜਾਂਦੀ ਹੈ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਸ਼ੇਅਰ, ਤਾਂ ਵੱਧ ਤੋਂ ਵੱਧ ਕਮੈਂਟ ਕਰਕੇ ਵੀ ਦੱਸੋ, ਕਿਉਂਕਿ ਇਹ ਕਮੈਂਟ ਇੱਕ ਤੁਹਾਡਾ ਬੰਦੇ ਦੀ ਇੱਕ ਜਦੋਂ ਮਿਹਨਤ ਹੁੰਦੀ ਹੈ ਨਾ, ਉਹਦੇ ਕਮੈਂਟ ਇੱਕ ਤਾੜੀ ਦਾ ਕੰਮ ਕਰਦਾ ਹੈ। ਬੰਦਾ ਜਦੋਂ ਆਪਦੀ ਵੀਡੀਓ ਵੀ ਦੁਬਾਰੇ ਕੱਢ ਕੇ ਦੇਖਦਾ, ਉਹਨੂੰ ਹੌਸਲਾ ਮਿਲਦਾ ਹੈ। ਕੱਲ੍ਹ ਨੂੰ ਬਿੰਦਰ ਵਰਗੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੇ ਉੱਠਣਾ ਇਹਨਾਂ ਨੂੰ ਦੇਖ ਕੇ। ਜਦੋਂ ਇੱਕ ਫਾਰਮ ਤੋਂ ਆਪਾਂ ਦੇਖੋ ਵੱਡੇ ਵੱਡੇ ਸ਼ਹਿਰਾਂ ਦੇ ਜਾ ਕੇ ਵੀ ਫਾਰਮ ਕਰ ਲੈਣਾ, ਦੇਖੋ ਉਹ ਵੀ ਇੱਕ ਆਮ ਕਿਸਾਨ ਦਾ ਪੁੱਤ ਹੀ ਹੈ, ਜਿਵੇਂ ਬਾਪੂ ਨੇ ਦੱਸਿਆ ਵੀ ਅਸੀਂ ਘਰੋਂ ਹੀ ਕੰਮ ਸਟਾਰਟ ਕੀਤਾ।
ਅਸੀਂ ਘਰੋਂ ਕੰਮ ਸਟਾਰਟ ਕਰਿਆ ਜੀ, ਸਾਨੂੰ ਵੇਖ ਕੇ ਚਾਰ ਸ਼ੈੱਡ ਹੋਰ ਤਿਆਰ ਹੋਣ ਲੱਗ ਗਏ ਪਿੰਡ ਚੱਕ ਬਖਤੂ।
ਚਲੋ ਜੀ, ਬਹੁਤ ਬਹੁਤ ਵਧਾਈਆਂ, ਇਹ ਵੀ ਬਹੁਤ ਚੰਗੀ ਚੀਜ਼ ਹੈ ਜੀ, ਹੈਨਾ। ਜੇ ਕਾਮਯਾਬ ਬੰਦੇ ਨੂੰ ਦੇਖ ਕੇ ਬਾਪੂ ਜੀ ਆਪਾਂ ਸ਼ੈੱਡ ਤਿਆਰ ਹੁੰਦੇ ਆ।
ਹਾਂਜੀ।
ਜੇ ਹੁਣ ਕਾਮਯਾਬ ਤੁਸੀਂ ਹੋਏ ਆ, ਤਨੋਂ ਮਨੋਂ ਮਿਹਨਤ ਕੀਤੀ ਹੈ, ਤੇ ਅੱਜ ਮੰਨ ਲਓ ਤੁਸੀਂ ਚਾਰ ਮੁੰਡੇ ਪਿੰਡ ਦੇ ਹੋਰ ਵੀ ਰੁਜ਼ਗਾਰ ਦੇ ਵਿੱਚ ਦੇਖੋ ਦੇਖ ਵਾੜ ਤੇ।
ਵਾੜ ਤੇ ਚੰਗੇ ਪੜ੍ਹੇ ਲਿਖੇ ਸੀਗੇ।
ਪੜ੍ਹੇ ਲਿਖੇ।
ਕੰਮ ਨਹੀਂ ਸੀ ਕਰ ਰਹੇ ਡੱਕਾ ਵੀ। ਉਹਨਾਂ ਨੇ ਵੀ ਪੰਜ ਪੰਜ ਸੱਤ ਸੱਤ ਗਾਈਆਂ ਲਿਆਂਦੀਆਂ।
ਗਾਈਆਂ ਲਿਆਂਦੀਆਂ ਜੀ, ਬਿਲਕੁਲ।
ਤੇ ਹੁਣ ਹੌਲੀ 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 ਵਧੀ ਜਾਊਗਾ।
ਹੁਣ ਹੌਲੀ ਹੌਲੀ ਵਧੀ ਜਾਊ, ਬਿਲਕੁਲ ਜੀ।
ਹਾਂਜੀ।
5-5, 7 ਸਾਲਾਂ 'ਚ ਵਧਾ ਲੈਣਗੇ ਆਪੇ।
ਹਾਂਜੀ।
ਹਾਂਜੀ, ਤੇ ਠੀਕ ਹੈ ਜੀ ਬਾਪੂ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।